ਵੀਰੇ ਮਜਬੂਰੀ ਆ। ਕੱਲ ਸਾਡੇ ਕਿਸਾਨ ਵੀਰੇ ਜਿਹੜੇ ਜਮਾਂ ਹੀ ਬਿਲਕੁਲ ਬਜ਼ੁਰਗ, ਉਹ ਮਤਲਬ 70 ਸਾਲ ਦੀ ਉਮਰ ਦੇ ਸੀਗੇ, ਉਹਨਾਂ ਦੇ ਸਿਰਾਂ ਦੇ ਵਿੱਚ ਸੱਟਾਂ ਲੱਗੀਆਂ ਨੇ ਕੱਲ, ਤੇ ਉਹਨਾਂ ਦੇ ਸਿਰ ਐਦਾਂ ਫਟ ਗਏ ਸੀਗੇ ਜਿੱਦਾਂ ਖਰਬੂਜਾ ਫਟਿਆ ਹੁੰਦਾ। ਉਹਨੂੰ ਦੇਖ ਕੇ ਸਾਰੀ ਰਾਤ ਨੀਂਦ ਨਹੀਂ ਆਈ। ਫਿਰ ਸਾਨੂੰ ਅਨਮੋਲ ਮਾਨ ਜੀ ਦੀ ਗੱਲ ਯਾਦ ਆਈ ਵੀ ਉਹਨਾਂ ਨੇ ਪਤੰਗਾਂ ਦਾ ਕੰਪੀਟੀਸ਼ਨ ਰੱਖਿਆ ਸੀ, ਸਾਨੇ ਕਿਹਾ ਵੀ ਅੱਜ ਕੰਪੀਟੀਸ਼ਨ ਫਿਰ ਇੱਧਰ ਹੀ ਚੱਲਣ ਦੋ, ਦੇਖੀ ਜਾਓ। ਪੰਜਾਬ ਸਰਕਾਰ ਤਾਂ ਬਹੁਤ ਕੰਮ ਕਰ ਰਹੀ ਆ। ਹੁਣ ਆਹ ਤੁਸੀਂ ਦੇਖੋ, ਮਤਲਬ ਵੀ ਅੱਤਵਾਦੀ ਸੀਗਾ ਜਿਹੜਾ ਆਪਣਾ ਹੁਣ ਮਤਲਬ ਚੱਕਿਆ ਹਨਾ, ਉਹ ਭਾਨਾ ਸਿੱਧੂ, ਉਹ ਕਿੱਡਾ ਤਕੜਾ ਟੈਰਰਿਸਟ ਸੀਗਾ, ਉਹ ਫੜਿਆ ਹੀ ਨਹੀਂ ਗਿਆ ਕਦੋਂ, ਉਹ ਕਾਬੂ ਨਹੀਂ ਆਇਆ। ਵੀਰੇ ਇੱਥੇ ਜ਼ਿਮੀਂਦਾਰਾਂ ਦੇ ਮੁੰਡਿਆਂ ਦੇ ਇਹ ਹਾਲ ਹੋ ਰਿਹਾ, ਜਦੋਂ ਪੰਜਵੀਂ ਸੱਤਵੀਂ ਕਲਾਸ 'ਚ ਹੁੰਦਾ ਤਾਂ ਜੇ ਉਹਨਾਂ ਨੂੰ ਪੁੱਛੋਗੇ ਵੀ ਤੁਸੀਂ ਕੀ ਬਣਨਾ, ਕਹਿੰਦੇ ਬਾਹਰ ਜਾਣਾ। ਪੰਜਾਬ ਗੌਰਮੈਂਟ ਕੁਝ ਨਹੀਂ ਦੇਖਦੀ, ਸਾਰੇ ਬਾਹਰੋਂ ਮਤਲਬ ਜਿੰਨੇ ਰੱਖ ਰਹੇ ਨੇ EMPLOYEE ਸਾਰੇ ਬਾਹਰੋਂ ਭਰਤੀ ਕਰ ਰਹੇ ਨੇ। ਸਾਡੇ ਪੰਜਾਬ ਦਾ ਇੱਕ ਵੀ ਬੰਦਾ ਭਰਤੀ ਨਹੀਂ ਕਰ ਰਹੇ। ਪੰਜਾਬ ਦੇ ਜਿਹੜੇ ਨੌਜਵਾਨ ਨੇ ਉਹਨਾਂ ਵਾਸਤੇ ਤਾਂ ਜੇ ਕੋਈ ਜੌਬਾਂ ਬਣੀਆਂ ਨੇ ਤਾਂ ਜੇਲ੍ਹਾਂ ਨੇ ਬਾਈ।
ਪੰਜਾਬ ਸਰਕਾਰ ਨਾ ਜਾਗੀ ਤਾਂ ਪੰਜਾਬ ਸਰਕਾਰ ਨੂੰ ਮੂੰਹ ਦੀ ਖਾਣੀ ਹੋਵੇਗੀ। ਇਹ ਜੋ ਤੁਸੀਂ ਪਤੰਗ ਦੇਖ ਰਹੇ ਹੋ, ਇਹ ਸ਼ੰਭੂ ਬਾਰਡਰ ਤੇ ਇਹਨਾਂ ਨੂੰ ਕੋਈ ਪਤੰਗ ਚੜਾਉਣ ਦਾ ਸ਼ੌਂਕ ਨਹੀਂ ਹੈ। ਇਹ ਪਤੰਗ ਇਸ ਲਈ ਚੜ੍ਹ ਰਹੇ ਨੇ ਕਿਉਂਕਿ ਵਾਰੀ-ਵਾਰੀ ਇੱਥੇ ਡਰੋਨ ਉੱਡਦਾ ਤੇ ਲੋਕਾਂ ਦੇ ਉੱਤੇ ਗੋਲੀਬਾਰੀ ਕਰਦਾ ਦਿਖਾਈ ਦਿੰਦਾ ਹੈ, ਤੇ ਇਹ ਗੋਲੀਬਾਰੀ ਡਰੋਨ ਰਾਹੀਂ ਨਾ ਕੀਤੀ ਜਾਵੇ ਤਾਂ ਕਰਕੇ ਪਤੰਗ ਚੜ੍ਹਾ ਕੇ ਉਸ ਡਰੋਨ ਨੂੰ ਟਾਕਰਾ ਕੀਤਾ ਜਾਂਦਾ, ਉਸ ਡਰੋਨ ਦਾ ਸਾਹਮਣਾ ਕੀਤਾ ਜਾਂਦਾ ਕਿ ਤਾਂ ਕਿ ਡਰੋਨ ਆਪਣੀਆਂ ਕਾਰਵਾਈਆਂ ਨਾ ਕਰੇ ਅਤੇ ਡਰੋਨ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤੇ ਇਹ ਨੌਜਵਾਨਾਂ ਦੀ ਇੱਕ ਤਿਉਹਾਰ ਨਹੀਂ ਮਨਾ ਰਹੇ, ਇਹ ਨੌਜਵਾਨ ਇਹ ਤਰੀਕੇ ਨਾਲ ਡਰੋਨ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਡਰੋਨ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਜੀ ਭਾਜੀ, ਬਿਲਕੁਲ ਰੋਕਣ ਦੀ ਡਰੋਨ ਨੂੰ ਕੋਸ਼ਿਸ਼ ਕੀਤੀ ਜਾਂਦੀ ਹੈ, ਕਿਉਂਕਿ ਆਪਣੇ ਕੋਲ ਹੋਰ ਤਾਂ ਕੋਈ ਹੱਲ ਹੈ ਨਹੀਂ ਭਾਜੀ, ਕਿਉਂਕਿ ਨਿਮਾਣੇ ਜਿਹੇ ਬੰਦੇ ਆ, ਮਤਲਬ ਆਹੀ ਆਪਣੇ ਕੋਲ ਤਾਂ ਰੋਕਣ ਦੀ ਮਤਲਬ ਕੋਸ਼ਿਸ਼ ਰੱਖਦੇ ਆ।
ਹਾਂਜੀ।
ਪਰ ਸਵੇਰ ਦਾ ਇੱਕ ਵਾਰੀ ਆਇਆ, ਨਹੀਂ ਤਾਂ ਕੱਲ ਦਾ ਤਹਿਲਕਾ ਪਾ ਕੇ ਰੱਖਿਆ ਉਹਨੇ ਪੂਰਾ।
ਹਾਂਜੀ, ਤੇ ਇਹ ਦੇਖਿਆ ਜਾ ਰਿਹਾ ਕਿ ਜਿਹੜਾ ਇਹ ਡਰੋਨ ਆਪਾਂ ਰੋਕਣ ਦੀ ਕੋਸ਼ਿਸ਼ ਕਰ ਰਹੇ ਹਾਂ, ਇਹ ਆਪਣਾ ਕੋਈ ਸ਼ੌਂਕ ਨਹੀਂ ਹੈ, ਇਹ ਮਜਬੂਰੀ ਹੈ। ਜਿਹੜੀ ਪਤੰਗ ਚੜਾਉਣਾ ਆਪਣੀ ਮਜਬੂਰੀ ਹੈ, ਹੋਰ ਕੋਈ ਕਾਰਨ ਵੀ ਨਹੀਂ, ਆਪਣਾ ਕੋਈ ਚਾਰਾ ਵੀ ਨਹੀਂ ਹੈ ਆਪਾਂ ਡਰੋਨ ਨੂੰ ਰੋਕ ਲਈਏ।
ਵੀਰੇ ਮਜਬੂਰੀ ਆ। ਕੱਲ ਸਾਡੇ ਕਿਸਾਨ ਵੀਰੇ ਜਿਹੜੇ ਜਮਾਂ ਹੀ ਬਿਲਕੁਲ ਬਜ਼ੁਰਗ, ਉਹ ਮਤਲਬ 70 ਸਾਲ ਦੀ ਉਮਰ ਦੇ ਸੀਗੇ, ਉਹਨਾਂ ਦੇ ਸਿਰਾਂ ਦੇ ਵਿੱਚ ਸੱਟਾਂ ਲੱਗੀਆਂ ਨੇ ਕੱਲ, ਤੇ ਉਹਨਾਂ ਦੇ ਸਿਰ ਐਦਾਂ ਫਟ ਗਏ ਸੀਗੇ ਜਿੱਦਾਂ ਖਰਬੂਜਾ ਫਟਿਆ ਹੁੰਦਾ।
ਅੱਛਾ ਜੀ,
ਉਹਨੂੰ ਦੇਖ ਕੇ ਸਾਰੀ ਰਾਤ ਨੀਂਦ ਨਹੀਂ ਆਈ, ਸਾਰੀ ਰਾਤ ਨੀਂਦ ਨਹੀਂ ਆਈ। ਫਿਰ ਹੁਣ ਦੇਖ ਕੇ ਸਾਰੀ ਰਾਤ ਮਤਲਬ ਪੂਰਾ ਲਾਇਆ ਦਿਮਾਗ ਵੀ ਕੀ ਕਰਨਾ ਚਾਹੀਦਾ। ਫਿਰ ਸਾਨੂੰ ਅਨਮੋਲ ਮਾਨ ਜੀ ਦੀ ਗੱਲ ਯਾਦ ਆਈ ਵੀ ਉਹਨਾਂ ਨੇ ਪਤੰਗਾਂ ਦਾ ਕੰਪੀਟੀਸ਼ਨ ਰੱਖਿਆ ਸੀ, ਸਾਨੇ ਕਿਹਾ ਵੀ ਅੱਜ ਕੰਪੀਟੀਸ਼ਨ ਫਿਰ ਇੱਧਰ ਹੀ ਚੱਲਣ ਦੋ, ਦੇਖੀ ਜਾਓ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਇਹ ਮਤਲਬ ਰੁਕਿਆ ਇਹਦਾ ਪ੍ਰਭਾਵ?
ਵੀਰੇ ਰੁਕਿਆ, ਇੱਕ ਦੋ ਵਾਰ ਫਸਾਇਆ ਸੀਗਾ ਪਹਿਲਾਂ ਉੱਥੇ, ਮਤਲਬ ਵੀ ਅਨਬੈਲੈਂਸ ਹੋ ਗਿਆ ਸੀ ਇੱਕ ਵਾਰ, ਹੁਣ ਸੁੱਟ ਕੇ ਗਿਆ।
ਅੱਛਾ ਜੀ,
ਸਵੇਰ ਦਾ ਬਾਰਡਰ ਮਤਲਬ ਇੱਥੇ ਤੱਕ ਜਿੱਥੇ ਹੁਣ ਅਸੀਂ ਖੜੇ ਆ ਇੱਥੇ ਤੱਕ ਸਵੇਰ ਦਾ ਇੱਕ ਵਾਰੀ ਆਇਆ ਹੁਣ, ਨਹੀਂ ਕੱਲ ਤਾਂ ਉਰੇ 100 ਗੇੜੇ ਲਾ ਗਿਆ ਸੀਗਾ, ਬਹੁਤ ਬੰਦੇ ਫੱਟੜ ਕਰ ਗਿਆ ਸੀ।
ਠੀਕ ਹੈ ਜੀ।
ਅੱਜ ਡਰੋਨ ਨਾਲ ਕੋਈ ਮੇਰੇ ਹਿਸਾਬ ਨਾਲ ਫੱਟੜ ਨਹੀਂ ਹੋਇਆ।
ਇਹ ਆਪਣੇ ਪੰਜਾਬ ਸਰਕਾਰ ਦੀ ਵੀ ਨਾਕਾਮੀ ਹੈ, ਕਿਉਂਕਿ ਪੰਜਾਬ ਦੀ ਧਰਤੀ ਦੇ ਉੱਤੇ ਹਰਿਆਣਾ ਸਰਕਾਰ ਜੇ ਪੰਜਾਬ ਸਰਕਾਰ ਚਾਹੇ ਤਾਂ ਕੋਈ ਕਾਰਵਾਈ ਨਹੀਂ ਕਰ ਸਕਦੀ, ਪਰ ਮੈਨੂੰ ਲੱਗਦਾ ਕਿਤੇ ਨਾ ਕਿਤੇ ਪੰਜਾਬ ਸਰਕਾਰ ਵੀ ਇਹਨਾਂ ਦੇ ਨਾਲ ਮਿਲੀ ਹੋਈ ਹੈ, ਤਾਂ ਹੀ ਡਰੋਨ।
ਨਾ ਨਾ ਵੀਰੇ, ਪੰਜਾਬ ਸਰਕਾਰ ਤਾਂ ਬਹੁਤ ਕੰਮ ਕਰ ਰਹੀ ਆ। ਹੁਣ ਆਹ ਤੁਸੀਂ ਦੇਖੋ, ਮਤਲਬ ਵੀ ਅੱਤਵਾਦੀ ਸੀਗਾ ਜਿਹੜਾ ਆਪਣਾ ਹੁਣ ਮਤਲਬ ਚੱਕਿਆ ਹਨਾ, ਉਹ ਭਾਨਾ ਸਿੱਧੂ, ਉਹ ਕਿੱਡਾ ਤਕੜਾ ਟੈਰਰਿਸਟ ਸੀਗਾ, ਉਹ ਫੜਿਆ ਹੀ ਨਹੀਂ ਗਿਆ ਕਦੋਂ, ਉਹ ਕਾਬੂ ਨਹੀਂ ਆਇਆ। ਉਹ ਕਾਬੂ ਕਰਨ 'ਚ ਲੱਗੀ ਹੋਈ ਆ, ਨੌਜਵਾਨਾਂ ਨੂੰ ਅੱਤਵਾਦੀ ਬਣਾਉਣ 'ਚ ਲੱਗੀ ਹੋਈ ਆ ਸਰਕਾਰ। ਸਰਕਾਰ ਬਹੁਤ ਕੰਮ ਕਰ ਰਹੀ ਹੈ ਜੀ ਆਪਣੇ।
ਇਹ ਨੌਜਵਾਨਾਂ ਦੇ ਵਿੱਚ ਜਿਹੜਾ ਰੋਸ ਦਿਖਾਈ ਦੇ ਰਿਹਾ ਇਹ ਸੱਚ ਹੈ, ਕਿਉਂਕਿ ਜਿਹੜਾ ਤੁਸੀਂ ਜ਼ੋਰ ਇਹ ਕੰਮਾਂ ਤੇ ਲਾ ਰਹੇ ਹੋ, ਤੁਸੀਂ ਕਿਸਾਨੀ ਨੂੰ ਸੁਧਾਰੋ, ਤੁਸੀਂ ਨੌਜਵਾਨਾਂ ਨੂੰ ਰੁਜ਼ਗਾਰ ਦਿਓ, ਤੁਸੀਂ ਕਿਹੜੇ ਕੰਮੀ ਲੱਗੇ ਹੋ ਯਾਰ? ਤੁਸੀਂ ਮੂੰਹ ਚੱਕ ਕੇ ਕੋਈ ਨਾ ਕੋਈ ਰੋਜ਼ ਬਿਆਨ ਦੇ ਦਿੰਦੇ ਹੋ ਵੀ ਆਹ ਹੋਣਾ ਚਾਹੀਦਾ। ਭਾਨਾ ਸਿੱਧੂ ਨੇ ਇਹੋ ਜਿਹੀ ਕਿਹੜੀ ਤੋਪ ਚਲਾਤੀ ਸੀ ਵੀ ਤੁਸੀਂ?
ਭਾਜੀ, ਇੱਥੇ ਸਾਰਾ ਰੌਲਾ ਕੀ ਆ? ਮਤਲਬ ਵੀ MSP ਦਾ ਰੌਲਾ। ਅਸੀਂ ਮੰਗਦੇ ਕੀ ਨੇ? ਕਿਸਾਨ ਮੰਗਦੇ ਕੀ ਨੇ? ਆਪਣਾ ਹੱਕ। ਇਹ ਕਿਹੜਾ ਕੋਈ ਨਜਾਇਜ਼ ਮਤਲਬ ਉਹ ਮੰਗਦੇ ਆ ਸਾਡੇ ਤੋਂ, ਮਤਲਬ ਚੀਜ਼ਾਂ ਮੰਗਦੇ ਆ। ਉਰੇ ਕੋਈ ਪ੍ਰੋਪਰ ਲਾਈਟ ਦਾ ਟਾਈਮ ਨਹੀਂ ਹੈਗਾ, ਕੁਝ ਨਹੀਂ ਵੀਰੇ। ਇੱਥੇ ਜ਼ਿਮੀਂਦਾਰਾਂ ਦੇ ਮੁੰਡਿਆਂ ਦੇ ਇਹ ਹਾਲ ਹੋ ਰਿਹਾ, ਜਦੋਂ ਪੰਜਵੀਂ ਸੱਤਵੀਂ ਕਲਾਸ 'ਚ ਹੁੰਦਾ ਤਾਂ ਜੇ ਉਹਨਾਂ ਨੂੰ ਪੁੱਛੋਗੇ ਵੀ ਤੁਸੀਂ ਕੀ ਬਣਨਾ, ਕਹਿੰਦੇ ਬਾਹਰ ਜਾਣਾ। ਆਪਣਾ ਉਹਨਾਂ ਨੇ ਇੱਥੇ ਤੱਕ ਬਣਾ ਰੱਖਿਆ, ਕਿਉਂਕਿ ਉਹਨਾਂ ਨੂੰ ਪਤਾ ਲੱਗ ਰਿਹਾ ਕਿ ਮਾਨਸਿਕਤਾ ਇੱਥੇ ਕੁ ਤੱਕ ਪਹੁੰਚ ਗਈ ਸਾਡੀ ਵੀ ਸਾਡਾ ਇੱਥੇ ਕੋਈ ਹੱਲ ਹੈ ਹੀ ਨਹੀਂ। ਪੰਜਾਬ ਗੌਰਮੈਂਟ ਕੁਝ ਨਹੀਂ ਦੇਖਦੀ, ਸਾਰੇ ਬਾਹਰੋਂ ਮਤਲਬ ਜਿੰਨੇ ਰੱਖ ਰਹੇ ਨੇ EMPLOYE, ਸਾਰੇ ਬਾਹਰੋਂ ਭਰਤੀ ਕਰ ਰਹੇ ਨੇ। ਸਾਡੇ ਪੰਜਾਬ ਦਾ ਇੱਕ ਵੀ ਬੰਦਾ ਭਰਤੀ ਨਹੀਂ ਕਰ ਰਹੇ। ਪੰਜਾਬ ਦੇ ਜਿਹੜੇ ਨੌਜਵਾਨ ਨੇ ਉਹਨਾਂ ਵਾਸਤੇ ਤਾਂ ਜੇ ਕੋਈ ਜੌਬਾਂ ਬਣੀਆਂ ਨੇ ਤਾਂ ਜੇਲ੍ਹਾਂ ਨੇ ਬਾਈ।
ਪੰਜਾਬ ਸਰਕਾਰ ਤੋਂ ਨੌਜਵਾਨਾਂ ਦੀ ਉਮੀਦ ਉੱਠਦੀ ਜਾ ਰਹੀ ਹੈ ਤੇ ਜੇ ਹੁਣ ਵੀ ਪੰਜਾਬ ਸਰਕਾਰ ਨਾ ਜਾਗੀ ਤਾਂ ਪੰਜਾਬ ਸਰਕਾਰ ਨੂੰ ਮੂੰਹ ਦੀ ਖਾਣੀ ਹੋਵੇਗੀ। ਦੇਖੋ, ਤੁਹਾਨੂੰ ਦਿਖਾ ਰਹੇ ਹਾਂ, ਬਾਰ-ਬਾਰ ਗੋਲਾਬਾਰੀ ਹੋ ਰਹੀ ਹੈ। ਇਹ ਜਿਹੜੀ ਜਗ੍ਹਾ ਤੇ ਆਪਾਂ ਖੜੇ ਆ, ਪੰਜਾਬ ਦਾ ਹੈ, ਪੰਜਾਬ ਦਾ ਹਿੱਸਾ ਹੈ। ਸ਼ਰਮ ਆਉਣੀ ਚਾਹੀਦੀ ਹੈ। ਇੱਥੇ ਪੰਜਾਬ ਦੇ ਵਿੱਚ ਹਰਿਆਣਾ ਆਪਣੀ ਕਾਰਵਾਈ ਪਾ ਰਿਹਾ ਹੈ, ਪੰਜਾਬ ਸਰਕਾਰ ਸੁੱਤੀ ਪਈ ਹੈ। ਪੰਜਾਬ ਸਰਕਾਰ ਨੂੰ ਹੁਣ ਦਿਖਾਈ ਨਹੀਂ ਦੇ ਰਿਹਾ, ਭਗਵੰਤ ਮਾਨ ਨੂੰ ਦਿਖਾਈ ਨਹੀਂ ਦੇ ਰਿਹਾ। DC ADC ਕਿੱਥੇ ਨੇ? ਉਹਨਾਂ ਨੂੰ ਵੀ ਦੇਖਣਾ ਚਾਹੀਦਾ ਕਿ ਕੀ ਹੋ ਰਿਹਾ। ਸਾਰਿਆਂ ਦੀ ਮਿਲੀ ਭੁਗਤ ਨਾਲ ਸਾਰਾ ਕੁਝ ਹੋ ਰਿਹਾ। ਪੰਜਾਬ ਦੀ ਧਰਤੀ ਦੇ ਉੱਤੇ ਗੋਲੇਬਾਰੀ ਹੋ ਰਹੀ ਹੈ, ਸਾਡੇ ਨੌਜਵਾਨਾਂ ਦੇ ਉੱਤੇ ਹਮਲੇ ਕੀਤੇ ਜਾ ਰਹੇ ਨੇ। ਇਹਦਾ ਜ਼ਿੰਮੇਵਾਰ ਕੌਣ ਹੈ? ਕਿਹਨੂੰ ਅਸੀਂ ਮੰਨੀਏ?
ਆਵਾਜ਼ ਦੇਖੋ ਕਿੱਦਾਂ ਗੂੰਜ ਰਹੀ।
ਆਵਾਜ਼ ਦੇਖੋ, ਗੋਲਾਬਾਰੀ ਦੀ ਆਵਾਜ਼ ਕਿਵੇਂ ਗੂੰਜ ਰਹੀ ਹੈ। ਦਹਿਸ਼ਤ ਦਾ ਮਾਹੌਲ, ਜਿਵੇਂ ਪਾਕਿਸਤਾਨ ਨਾਲ ਜੰਗ ਲੱਗੀ ਹੋਵੇ ਜਾਂ ਚੀਨ ਨਾਲ ਜੰਗ ਲੱਗੀ ਹੋਵੇ, ਐਵੇਂ ਦਾ ਮਾਹੌਲ ਬਣਾਇਆ ਹੋਇਆ ਹੈ। ਇਹ ਪਤੰਗਾਂ ਦੇ ਨਾਲ ਡਰੋਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹੜੇ ਡਰੋਨ ਸਾਡੇ ਨੌਜਵਾਨਾਂ ਦੇ ਉੱਤੇ ਹਮਲੇ ਕਰ ਰਹੇ ਨੇ ਤੇ ਬਾਰ-ਬਾਰ ਸਾਡੇ ਨੌਜਵਾਨਾਂ ਦੇ ਅੰਗਾਂ ਨੂੰ ਜ਼ਖਮੀ ਕੀਤਾ ਜਾ ਰਿਹਾ ਤੇ ਉਹਨਾਂ ਦੇ ਸਿਰ ਪਾੜੇ ਜਾ ਰਹੇ ਨੇ। ਸਾਡੇ ਬਾਪੂਆਂ ਦੇ ਸਿਰ ਦੇ ਉੱਤੇ ਹਮਲੇ ਕੀਤੇ ਜਾਂਦੇ ਨੇ, ਸਰੀਰਾਂ ਦੇ ਉੱਤੇ ਹਮਲੇ ਕੀਤੇ ਜਾਂਦੇ ਨੇ। ਉਹਨਾਂ ਨੂੰ ਪੰਜਾਬ ਸਰਕਾਰ ਨੂੰ ਸੋਚਣਾ ਚਾਹੀਦਾ, ਸਾਡੇ ਕਿਸਾਨਾਂ ਦੇ MSP ਨੂੰ ਲਾਗੂ ਕਰ ਦੇਣਾ ਚਾਹੀਦਾ। ਤੇ ਸਾਡੇ ਕਿਸਾਨਾਂ ਨੇ ਮੰਗਿਆ ਕੀ ਹੈ ਹੁਣ ਤੱਕ? ਆਪਣੇ ਹੱਕ ਹੀ ਮੰਗੇ ਨੇ। ਉਹਨਾਂ ਨੇ ਕੋਈ ਜ਼ਿਆਦਾ ਬੜੀ ਚੀਜ਼ ਨਹੀਂ ਮੰਗ ਲਈ, ਉਹਨਾਂ ਨੇ ਆਪਣੇ ਹੱਕ ਮੰਗੇ ਨੇ। ਤੇ ਹੁਣ ਇੱਥੇ ਨੌਜਵਾਨਾਂ ਦੇ ਵਿੱਚ ਰੋਸ ਦੀ ਭਾਵਨਾ ਦਿਖਾਈ ਦੇ ਰਹੀ ਹੈ ਤੇ ਸਾਨੂੰ ਇਹਦੇ ਬਾਰੇ ਚਿੰਤਾ ਕਰਨੀ ਚਾਹੀਦੀ ਹੈ, ਪੰਜਾਬ ਸਰਕਾਰ ਨੂੰ ਚਿੰਤਾ ਕਰਨੀ ਚਾਹੀਦੀ ਹੈ। ਤੇ ਇੱਥੇ ਖਤਰੇ ਦਾ ਮਾਹੌਲ ਬਣਿਆ ਹੋਇਆ ਹੈ ਪੂਰਾ ਕਿ ਕਿਧਰੇ ਪਾਸੋਂ ਵੀ ਹਮਲਾ ਹੋ ਸਕਦਾ, ਡਰੋਨ ਕਿਤੇ ਵੀ ਹਮਲਾ ਕਰ ਸਕਦੇ ਨੇ। ਇਹਦੇ ਜ਼ਿੰਮੇਵਾਰ ਪੰਜਾਬ ਸਰਕਾਰ ਨੂੰ ਕਿਤੇ ਨਾ ਕਿਤੇ ਲੋਕ ਬਣਾ ਰਹੇ ਨੇ।